ਕਹਾਣੀ ਘਰ ਗ੍ਰਹਿਸਤੀ। ਚਾਚੀ ਬਹੁਤ ਸਮਝਦਾਰ ਸੀ। ਪੂਰੇ ਘਰ ਦਾ ਖਰਚ ਦਾ ਪੂਰਾ ਹਿਸਾਬ ਕਿਤਾਬ ਰੱਖਦੀ ਸੀ, ਪਰ ਚਾਚੀ ਨੂੰ ਸਾਰੇ ਕੰਜੂਸ ਕਹਿੰਦੇ ਸੀ। ਪੈਸੇ ਖਰਚ ਕਰਨ ਵਿੱਚ ਬਹੁਤ ਕੰਜੂਸੀ ਕਰਦੀ ਸੀ। ਘਰ ਖਰਚ ਵਿੱਚ ਹਮੇਸ਼ਾ ਖਿਆਲ ਰੱਖਦੀ ਸੀ ਕਿ ਪੈਸੇ ਕਿੱਥੋਂ ਤੇ ਕਿਵੇਂ ਬਚਾਏ ਜਾਣ। ਇੱਕ ਦਿਨ ਭਤੀਜੇ ਅਨੁਜ ਨੇ ਪੁੱਛ ਲਿਆ, ਚਾਚੀ, ਸਾਰੇ ਤੁਹਾਨੂੰ ਕੰਜੂਸ ਕਹਿੰਦੇ ਨੇ, ਤੁਹਾਨੂੰ ਬੁਰਾ ਨਹੀਂ ਲੱਗਦਾ? ਚਾਚੀ ਬੋਲੀ, ਨਹੀਂ, ਬੁਰਾ ਕਿਉਂ ਲੱਗੇਗਾ, ਮੈਂ ਹਾਂ ਹੀ ਕੰਜੂਸ। ਪਰ ਕਿਉਂ? ਹਾਂ, ਇਹ ਕਦੇ ਸਮਾਂ ਆਉਣ ਤੇ ਦੱਸਾਂਗੀ। ਇੱਕ ਦਿਨ ਉਸ ਦੀ ਸੱਸ ਦੀ ਤਬੀਅਤ ਖਰਾਬ ਹੋ ਗਈ। ਉਸ ਨੂੰ ਹਸਪਤਾਲ ਲੈ ਗਏ। ਡਾਕਟਰ ਨੇ ਕਿਹਾ, ਦਿਲ ਦਾ ਦੌਰਾ ਪਿਆ, ਆਪਰੇਸ਼ਨ ਕਰਨਾ ਪਵੇਗਾ। ਅਸੀਂ ਟੈਸਟ ਤੇ ਆਪਰੇਸ਼ਨ ਦੀ ਤਿਆਰੀ ਕਰਦੇ ਹਾਂ ਤੇ ਤੁਸੀਂ ਕਾਊਂਟਰ ਤੇ ਸਾਰੇ ਪੈਸੇ ਜਮ੍ਹਾਂ ਕਰਵਾ ਦਿਓ। ਸਾਰੇ ਆਪਸ ਵਿੱਚ ਚਰਚਾ ਕਰਨ ਲੱਗੇ ਕਿ ਪੈਸੇ ਦਾ ਇੰਤਜ਼ਾਮ ਕਿਵੇਂ ਹੋਵੇਗਾ, ਕਿੱਥੋਂ ਹੋਵੇਗਾ, ਕੌਣ ਕਰੇਗਾ। ਕਾਊਂਟਰ ਤੇ ਵਾਰ-ਵਾਰ ਆਵਾਜ਼ ਦੇ ਰਹੇ ਸੀ, ਜਲਦੀ ਪੈਸੇ ਜਮ੍ਹਾਂ ਕਰਾਓ, ਅਸੀਂ ਆਪਰੇਸ਼ਨ ਜਲਦੀ ਸ਼ੁਰੂ ਕਰ ਸਕੀਏ। ਸਾਰੇ ਘਬਰਾਏ ਹੋਏ ਸੀ। ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਇੰਨੀ ਛੇਤੀ ਪੈਸੇ ਕਿੱਥੋਂ ਕੀਤੇ ਜਾਣ। ਚਾਚੀ ਨੇ ਕਿਹਾ, ਰੁਕੋ, ਮੈਂ ਹੁਣੇ ਆਉਂਦੀ ਹਾਂ। ਕੁਝ ਹੀ ਦੇਰ ਵਿੱਚ ਚਾਚੀ ਉੱਥੇ ਹਸਪਤਾਲ ਵਿੱਚ ਪਹੁੰਚ ਗਈ। ਆਪਣੇ ਪਰਸ ਵਿੱਚੋਂ ਪੈਸੇ ਕੱਢੇ ਤੇ ਕਿਹਾ, ਦੱਸੋ ਕਿੰਨੇ ਪੈਸੇ ਭਰਨੇ ਆ? ਸਾਰੇ ਹੈਰਾਨ ਹੋ ਗਏ। ਚਾਚੀ ਨੇ ਅਨੁਜ ਨੂੰ ਬੁਲਾ ਕੇ ਕਿਹਾ, ਬੇਟਾ, ਇਸ ਵਾਸਤੇ ਕੰਜੂਸੀ ਕਰਦੀ ਸੀ, ਜੀਵਨ ਹੈ, ਪਤਾ ਨਹੀਂ ਕਦੋਂ ਜ਼ਰੂਰਤ ਪੈ ਜਾਵੇ। ਤੁਸੀਂ ਜਿਸ ਨੂੰ ਕੰਜੂਸੀ ਕਹਿੰਦੇ ਸੀ, ਮੈਂ ਉਸ ਨੂੰ ਬੱਚਤ ਕਹਿੰਦੀ ਹਾਂ। ਬੇਟਾ, ਜਿਸ ਨੇ ਬੱਚਤ ਕਰਨੀ ਸਿੱਖ ਲਿਆ, ਉਸ ਨੂੰ ਮੁਸੀਬਤ ਵਿੱਚ ਹੱਥ ਨਹੀਂ ਅੱਡਣੇ ਪੈਂਦੇ। ਹਾਂਜੀ, ਤੁਸੀਂ ਇਸ ਨੂੰ ਕੀ ਕਹੋਗੇ, ਕੰਜੂਸੀ ਜਾਂ ਬੱਚਤ? ਕਮੈਂਟ ਕਰਕੇ ਜ਼ਰੂਰ ਦੱਸਣਾ।